ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਾਵੜ ਹੁੰਦੀ ਕੀ ਹੈ, ਕਿਉਂ ਕੱਢੀ ਜਾਂਦੀ ਹੈ, ਇਹਦਾ ਰੀਜ਼ਨ ਕੀ ਹੈ?
ਇਹ ਹਰਿਦੁਆਰ ਤੋਂ ਗੰਗਾ ਜਲ ਮਤਲਬ ਕਿ ਭਰ ਕੇ ਸ਼ਿਵਰਾਤਰੀ ਵਾਲੇ ਦਿਨ ਕਿ ਹਰੇਕ ਮੰਦਿਰ ਵਿੱਚ, ਸ਼ਿਵ ਜੀ ਦੇ ਮੰਦਿਰ ਵਿੱਚ ਚੜਾਈ ਜਾਂਦੀ ਹੈ ਜੀ।
ਅੱਛਾ।
ਹਾਂ, ਕਈ ਪੈਦਲ ਲੈ ਕੇ ਆਉਂਦੇ, ਕੋਈ ਬੈਠਵੀਂ ਕਾਵੜ ਲੈ ਕੇ ਆਉਂਦਾ। ਆਹ ਸਾਡੀ ਡਾਕ ਕਾਵੜ ਹੈ, ਚੱਲਦੀ ਰਹਿੰਦੀ, ਪੈਰ ਚੱਲਦੇ ਰਹਿੰਦੇ ਜੀ।
ਅੱਛਾ, ਪੈਰ ਇਹ ਚੱਲਦੇ ਰਹਿੰਦੇ, ਰੁਕਣਗੇ ਨਹੀਂ ਇਹ?
ਹਾਂਜੀ ਹਾਂਜੀ ਹਾਂਜੀ, ਰੁਕਣਗੇ ਨਹੀਂ, ਜਦੋਂ ਗੰਗਾ ਜਲ ਚੜ ਗਿਆ ਉਸ ਤੋਂ ਬਾਅਦ ਰੁਕਣਗੇ। ਹਾਂਜੀ, ਤੁਰ ਕੇ ਹੀ ਜਾਣਾ ਜੀ, ਤੁਰ ਕੇ ਹੀ ਜਾਣਾ।
ਤੇ ਤੁਰ ਕੇ ਹੀ ਜਾਣਾ ਹੈ? ਤੇ ਕਿੰਨੇ ਕੁ ਮੈਂਬਰ ਨੇ ਤੁਹਾਡੇ ਨਾਲ?
ਸਾਡੇ ਨਾਲ ਟੋਟਲ 50 ਮੈਂਬਰ ਆਏ ਹੈਗੇ, 25 ਮੈਂਬਰ ਅੱਗੇ ਜੀ, 25 ਮੈਂਬਰ ਅਸੀਂ ਹੈਗੇ ਆ ਜੀ।
ਅੱਛਾ।
ਹਾਂਜੀ, ਮੇਰੇ 32 ਸਾਲ ਹੋ ਗਏ ਜੀ, 32ਵੀਂ ਕਾਵੜ ਹੈ ਮੇਰੀ ਰੈਗੂਲਰ।
ਅੱਛਾ, 32 ਸਾਲ ਹੋ ਗਏ, ਕੀ ਬਾਤ ਹੈ।
ਹਾਂਜੀ,
ਅੱਛਾ, ਕਿਹੜੀਆਂ ਇੱਛਾ ਨੇ ਜੋ ਕਿ ਪੂਰੀ ਹੋ ਗਈ, ਅੱਜ ਤੁਸੀਂ ਕੈਮਰਾ ਅੱਗੇ ਕਹਿਣਾ ਚਾਹੋਗੇ?
ਬਿਨਾਂ ਮੰਗੇ ਤੇ ਸਭ ਕੁਝ ਮਿਲ ਜਾਂਦਾ ਜੀ।
ਕੀ ਬਾਤ। ਕਾਵੜ ਲੈ ਕੇ ਜਾ ਰਹੇ ਹੋ, ਰਾਹ ਦੇ ਵਿੱਚ ਡਰ ਨਹੀਂ ਲੱਗਦਾ ਕੋਈ ਮਤਲਬ ਲੁੱਟ ਖੋਹ ਨਾ ਹੋ ਜਾਵੇ ਕੋਈ?
ਨਹੀਂ ਨਹੀਂ, ਗੰਗਾ ਮਈਆ ਸਾਡੇ ਨਾਲ ਆਪ ਵਿਰਾਜੇ, ਜਿਵੇਂ ਆਪਣੇ ਮਾਂ ਪਿਓ ਹੁੰਦੇ, ਇਹ ਮਾਂ ਪਿਓ ਹੀ ਆ ਸਾਡੇ ਜੀ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਸਾਉਣ ਦਾ ਮਹੀਨਾ ਚੱਲ ਰਿਹਾ, ਥਾਂ ਥਾਂ ਤੇ ਜਿਹੜੀ ਹੈ ਕਾਵੜ ਜਿਹੜੀ ਹੈ ਨਿਕਲ ਰਹੀ ਹੈ ਤੇ ਇੱਥੇ ਸਾਡੇ ਨਾਲ ਕੁਝ ਲੋਕ ਮੌਜੂਦ ਨੇ ਜੋ ਕਿ ਕਾਵੜ ਲੈ ਕੇ ਜਾ ਰਹੇ ਨੇ। ਸਾਰੀ ਗੱਲਬਾਤ ਕਰਦੇ ਆ ਤੇ ਜਾਂਦੇ ਆ। ਸਰ, ਰਾਮ ਰਾਮ ਜੀ।
ਹਾਂਜੀ, ਰਾਮ ਰਾਮ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਾਵੜ ਹੁੰਦੀ ਕੀ ਹੈ, ਕਿਉਂ ਕੱਢੀ ਜਾਂਦੀ ਹੈ, ਇਹਦਾ ਰੀਜ਼ਨ ਕੀ ਹੈ?
ਇਹ ਹਰਿਦੁਆਰ ਤੋਂ ਗੰਗਾ ਜਲ ਮਤਲਬ ਕਿ ਭਰ ਕੇ ਸ਼ਿਵਰਾਤਰੀ ਵਾਲੇ ਦਿਨ ਇਹ ਕਿ ਹਰੇਕ ਮੰਦਿਰ ਵਿੱਚ, ਸ਼ਿਵ ਜੀ ਦੇ ਮੰਦਿਰ ਵਿੱਚ ਚੜਾਈ ਜਾਂਦੀ ਹੈ ਜੀ।
ਹਾਂ। ਅੱਛਾ।
ਹਾਂ, ਕਈ ਪੈਦਲ ਲੈ ਕੇ ਆਉਂਦੇ, ਕੋਈ ਬੈਠਵੀਂ ਕਾਵੜ ਲੈ ਕੇ ਆਉਂਦਾ। ਆਹ ਸਾਡੀ ਡਾਕ ਕਾਵੜ ਹੈ, ਚੱਲਦੀ ਰਹਿੰਦੀ, ਪੈਰ ਚੱਲਦੇ ਰਹਿੰਦੇ ਜੀ।
ਅੱਛਾ, ਪੈਰ ਇਹ ਚੱਲਦੇ ਰਹਿੰਦੇ, ਰੁਕਣਗੇ ਨਹੀਂ ਇਹ?
ਹਾਂਜੀ ਹਾਂਜੀ ਹਾਂਜੀ, ਰੁਕਣਗੇ ਨਹੀਂ, ਜਦੋਂ ਗੰਗਾ ਜਲ ਚੜ ਗਿਆ ਉਸ ਤੋਂ ਬਾਅਦ ਰੁਕਣਗੇ ਮਤਲਬ ਕਿ।
ਅੱਛਾ, ਜੇ ਮਤਲਬ ਰੋਟੀ ਵਗੈਰਾ ਖਾਣੀ ਹੋਵੇ?
ਉਹ ਅਸੀਂ ਸ਼ਿਫਟ ਚੇਂਜ ਕਰਦੇ ਰਹਿੰਦੇ, ਬੰਦੇ ਚੇਂਜ ਹੁੰਦੇ ਰਹਿੰਦੇ ਆ ਜੀ।
ਅੱਛਾ, ਬੰਦੇ ਚੇਂਜ। ਕਿੰਨੇ ਦਿਨ ਹੋ ਗਏ ਤੁਹਾਨੂੰ ਇੱਧਰੋਂ ਨਿਕਲੇ ਹੋਏ?
ਹਾਂਜੀ ਹਾਂਜੀ, ਅਸੀਂ 29 ਤਰੀਕ ਨੂੰ ਚੱਲੇ, 29 ਜੁਲਾਈ ਨੂੰ ਜੀ।
ਅੱਛਾ,
ਅਸੀਂ 2 ਤਰੀਕ ਨੂੰ ਪਹੁੰਚਣਾ, 2 ਅਗਸਤ ਨੂੰ ਜੀ ਸੁਬਾਹ।
2 ਅਗਸਤ ਨੂੰ। ਤੇ ਤੁਰ ਕੇ ਹੀ ਜਾਣਾ ਹੈ?
ਹਾਂਜੀ, ਤੁਰ ਕੇ ਹੀ ਜਾਣਾ ਜੀ, ਤੁਰ ਕੇ ਹੀ ਜਾਣਾ।
ਤੇ ਕਿੰਨੇ ਕੁ ਮੈਂਬਰ ਨੇ ਤੁਹਾਡੇ ਨਾਲ?
ਸਾਡੇ ਨਾਲ ਟੋਟਲ 50 ਮੈਂਬਰ ਆਏ ਹੈਗੇ, 25 ਮੈਂਬਰ ਅੱਗੇ ਜੀ, 25 ਮੈਂਬਰ ਅਸੀਂ ਹੈਗੇ ਆ ਜੀ।
ਅੱਛਾ।
ਅਸੀਂ 6 ਘੰਟੇ ਅਸੀਂ ਚੱਲਦੇ, 6 ਘੰਟੇ ਫਿਰ ਉਸ ਤੋਂ ਬਾਅਦ ਉਹ ਚੱਲਦੇ।
ਅੱਛਾ, ਜਿਵੇਂ ਕਾਵੜ ਲੈ ਕੇ ਜਾ ਰਹੇ ਹੋ, ਰਾਹ ਦੇ ਵਿੱਚ ਡਰ ਨਹੀਂ ਲੱਗਦਾ ਕੋਈ ਮਤਲਬ ਲੁੱਟ ਖੋਹ ਨਾ ਹੋ ਜਾਵੇ ਕੋਈ?
ਨਹੀਂ ਨਹੀਂ, ਗੰਗਾ ਮਈਆ ਸਾਡੇ ਨਾਲ ਆਪ ਵਿਰਾਜੇ, ਜਿਵੇਂ ਆਪਣੇ ਮਾਂ ਪਿਓ ਹੁੰਦੇ, ਇਹ ਮਾਂ ਪਿਓ ਹੀ ਆ ਸਾਡੇ ਜੀ।
ਬਿਲਕੁਲ।
ਹਾਂਜੀ ਬਿਲਕੁਲ, ਮਾਂ ਪਿਓ ਦੇ ਨਾਲ ਅਸੀਂ, ਸਾਡੇ ਮਾਂ ਪਿਓ ਨਾਲ ਕੋਈ ਵੀ ਬੱਚਾ ਨਹੀਂ ਮਤਲਬ ਕਿ।
ਅੱਛਾ, ਜਿਹੜਾ ਗੰਗਾ ਜਲ ਲੈ ਕੇ ਆਉਂਦੇ ਹੋ, ਫਿਰ ਉਸ ਨੂੰ ਕਿੱਥੇ ਕਿੱਥੇ ਜਿਹੜਾ ਚੜਾਇਆ ਜਾਂਦਾ?
ਹਾਂਜੀ
ਘਰ ਵੀ ਲੈ ਕੇ ਜਾਂਦੇ?
ਹਾਂਜੀ, ਘਰ ਵੀ ਲੈ ਕੇ ਜਾ ਸਕਦੇ, ਪਰ ਇਹ ਜਿਹੜਾ ਡਾਕ ਕਾਵਟ ਵਾਲਾ ਜਲ ਹੈ, ਇਹ ਸ਼ਿਵਲਿੰਗ ਤੇ ਹੀ ਚੜੂਗਾ।
ਸ਼ਿਵਲਿੰਗ ਤੇ
ਐਕਸਟਰਾ ਜਿਹੜਾ ਲੈ ਕੇ ਆਉਂਦੇ ਕੈਨੀਆਂ ਵਿੱਚੋਂ ਆਪਾਂ ਘਰੇ ਰੱਖ ਸਕਦੇ ਹਾਂ ਜੀ।
ਉਹ ਘਰੇ ਰੱਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਜਾਂਦੇ ਹੋ, ਖਾਲੀ ਹੱਥ ਜਾਂਦੇ ਹੋ, ਪਤਾ ਨਹੀਂ ਵੀ ਕਿੱਥੇ ਰੁਕਣਾ ਹੈ, ਕਿੱਥੇ ਨਹੀਂ ਰੁਕਣਾ ਹੈ?
ਨਹੀਂ, ਸਾਡੇ ਨਾਲ ਸਾਰਾ ਅਰੇਂਜਮੈਂਟ ਹੁੰਦਾ, ਅੰਦਰ ਕੈਂਟਰ ਹੁੰਦਾ, ਕੈਂਟਰ ਵਿੱਚ ਸਾਰਾ ਅਰੇਂਜਮੈਂਟ ਮਤਲਬ ਕਿ ਹੁੰਦਾ ਉਹਦੇ ਵਿੱਚ ਜੀ।
ਓਕੇ। ਤੇ ਕਿਸ ਤਰੀਕੇ ਨਾਲ ਮਤਲਬ ਕਿ ਤੁਹਾਡੀ ਜਿਹੜੀ ਯਾਤਰਾ ਹੈ ਨਿਕਲ ਰਹੀ ਹੈ, ਕਿੰਨੇ ਕਿਲੋਮੀਟਰ ਜਿਹੜੇ ਕਿ ਤੁਸੀਂ ਤੁਰ ਕੇ ਆ ਚੁੱਕੇ ਹੋ?
ਹਾਂਜੀ ਹਾਂਜੀ, ਅਸੀਂ ਤਕਰੀਬਨ 450 ਕਿਲੋਮੀਟਰ ਹੈ ਜੀ, 100 ਕੁ ਕਿਲੋਮੀਟਰ ਹੈਗਾ I think ਸਾਡਾ, 350 ਕਿਲੋਮੀਟਰ ਅਸੀਂ ਆ ਗਏ ਹੋਏ ਹਾਂ।
ਅੱਛਾ, 350 ਕਿਲੋਮੀਟਰ ਤੁਸੀਂ ਤੁਰ ਚੁੱਕੇ ਹੋ ਤੇ 100 ਕਿਲੋਮੀਟਰ ਰਹਿ ਗਏ।
ਹਾਂਜੀ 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 ਹਾਂਜੀ, 100 ਕਿਲੋਮੀਟਰ ਰਹਿ ਗਿਆ ਬਸ।
ਅੱਛਾ, ਕਿਸੇ ਤਰੀਕੇ ਦੀ ਕੋਈ ਥਕਾਵਟ ਵਗੈਰਾ ਨਹੀਂ ਹੁੰਦੀ ਹੈ ਜਾਂ ਫਿਰ ਕਿਸੇ?
ਨਹੀਂ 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 ਨਹੀਂ, ਕੋਈ ਐਸੀ ਗੱਲ ਨਹੀਂ ਜੀ, ਬਿਲਕੁਲ ਨਹੀਂ।
ਕਿਆ ਬਾਤ, ਮਤਲਬ ਰੱਬ ਦਾ ਪੂਰਾ ਹੱਥ ਆ।
ਹਾਂਜੀ ਹਾਂਜੀ, ਜਦੋਂ ਕਾਵੜ ਚੱਕ, ਵੈਸੇ ਤਾਂ ਰੂਟੀਨ ਵਿੱਚ ਤਾਂ ਆਪਾਂ ਨਹੀਂ ਚੱਲ ਸਕਦੇ 5 ਕਿਲੋਮੀਟਰ ਵੀ, ਜਦੋਂ ਗੰਗਾ ਮਈਆ ਵਿਰਾਜਮਾਨ ਆ ਫਿਰ ਤਾਂ ਕੋਈ ਜਿੰਨਾ ਮਰਜ਼ੀ ਤੁਰ ਲਓ।
ਬਿਲਕੁਲ।
ਹਾਂਜੀ ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਕਾਵੜ ਲੈ ਕੇ ਜਾ ਰਹੇ ਨੇ। 400 ਕਿਲੋਮੀਟਰ ਜਿਹੜੇ ਨੇ ਇਹ ਜਾਣਗੇ, 350 ਕਿਲੋਮੀਟਰ ਆ ਚੁੱਕੇ ਨੇ ਤੇ ਦੱਸ ਦਈਏ ਕਿ 100 ਕੁ ਕਿਲੋਮੀਟਰ ਇਹਨਾਂ ਨੇ ਹੋਰ ਜਾਣਾ ਹੈ। ਇਹਨਾਂ ਦੇ ਪੈਰ ਜਿਹੜੇ ਆ ਨਹੀਂ ਰੁਕਣਗੇ। ਆ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਘੁੰਗਰੂ ਵੀ ਬੰਨੇ ਹੋਏ ਆ, ਕਾਰਨ ਕੀ ਹੈ ਬੰਨਣ?
ਖੁਸ਼ੀ ਹੁੰਦੀ ਹੈ ਬਾਬੇ ਦੀ।
ਅੱਛਾ।
ਖੁਸ਼ੀ ਹੈ ਬਹੁਤ ਜ਼ਿਆਦਾ।
ਖੁਸ਼ੀ ਹੈ ਬਹੁਤ ਜ਼ਿਆਦਾ।
ਭੋਲੇ ਬਾਬੇ ਦਾ ਵਿਆਹ, ਸ਼ਾਦੀ ਹੈ ਬਾਬੇ ਦੀ।
ਹਾਂ।
ਉਦੋਂ ਹਾਂ, ਨੱਚ ਕੁੱਦ ਕੇ ਜਾਵਾਂਗੇ।
ਔਰ ਅੱਛਾ, ਕੋਈ ਮਤਲਬ ਕਿ ਫੋਨ ਵਗੈਰਾ ਵੀ ਨਹੀਂ ਲੈ ਕੇ ਆਉਂਦੇ?
ਨਹੀਂ, ਫੋਨ ਨਹੀਂ, ਫੋਨ ਕਾਰ 'ਚ ਪਏ ਹੈ ਜੀ।
ਘਰ 'ਚ ਪਏ ਨੇ।
ਹਾਂਜੀ।
ਅੱਛਾ, ਜਦੋਂ ਮਤਲਬ ਕਿ ਹੁੰਦਾ ਹੈ ਕਿ ਹਾਂ ਜਿਵੇਂ ਆਪਾਂ ਘਰੇ ਥੋੜਾ ਜਿਹਾ ਕੰਮ ਕਰਦੇ ਆਪਾਂ ਥੱਕ ਜਾਂਦੇ ਆ, ਕੰਮ ਕਾਜ ਕਰਦੇ ਆਪਾਂ ਥੱਕ ਜਾਂਦੇ ਹਾਂ, ਇੱਥੇ ਜਦੋਂ ਜਾ ਰਹੇ ਹੋ ਕੋਈ ਤੇ ਕੰਮ ਕਾਜ ਕਰਦੇ ਥੱਕ ਗਏ?
ਨਾ ਜੀ, ਕੋਈ ਪ੍ਰੋਬਲਮ ਨਹੀਂ ਜੀ।
ਅੱਛਾ, ਕੋਈ ਰਾਹ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ, ਕੋਈ ਗਲਤ ਕਮੈਂਟ ਕਰਦਾ ਹੋਵੇ, ਗਲਤ ਬੋਲਦਾ ਹੋਵੇ?
ਨਹੀਂ ਨਹੀਂ, ਸਾਰੇ ਜੈ ਬਾਬੇ ਦੀ, ਜੈ ਭੋਲੇਨਾਥ, ਬਸ ਆਹੀ ਸਾਡੇ ਮੂੰਹ 'ਚ ਸ਼ਬਦ।
ਕਿਆ ਬਾਤ। ਤੇ ਇਹ ਜਿਹੜੀ ਕਾਵੜ ਹੈ ਤਿਆਰ ਕਰਦੇ ਹੋ, ਕਿੰਨਾ ਕੁ ਟਾਈਮ ਲੱਗਦਾ ਇਹਨੂੰ ਤਿਆਰ ਕਰਨ ਦੇ ਵਿੱਚ? ਕੀ ਕੀ ਪਾ ਕੇ ਇਹਨੂੰ ਤਿਆਰ ਕੀਤਾ ਜਾਂਦਾ ਹੈ?
ਇੱਕ ਦਿਨ ਪੂਰਾ ਲੱਗ ਜਾਂਦਾ ਜੀ। ਵਿੱਚ ਮੇਨਾ ਟੋਕਰੀ ਹੈ, ਟੋਕਰੀ ਦੇ ਵਿੱਚ ਗੰਗਾ ਇੱਕ ਜਲ ਆਈ ਤੇ ਬਾਕੀ ਆ ਥੋੜਾ ਆਰਟੀਫੀਸ਼ੀਅਲ ਹੈਗਾ ਜੀ ਆਸਮਾਨ।
ਅੱਛਾ। ਖਿਡੌਣੇ ਉਡੌਣੇ ਲਾਏ ਹੋਏ ਆ। ਆ ਤੋਤਾ ਵੀ ਲਾਇਆ ਹੋਇਆ, ਖਿਡੌਣੇ ਵੀ ਲਾਏ ਹੋਏ, ਇਹਦਾ ਕੀ ਮਤਲਬ ਹੈ?
ਹਾਂਜੀ, ਬਸ ਸੋਹਣੀ ਲੱਗਦੀ ਹੈ,
ਹਾਂਜੀ।
ਸ਼ਿੰਗਾਰ ਹੋ ਜਾਂਦਾ ਨਾ, ਜਿਵੇਂ ਆਪਾਂ ਸ਼ਿੰਗਾਰ ਕਰਦੇ ਹਾਂ ਕਿਸੇ ਦਾ,
ਹਾਂ।
ਸ਼ਿੰਗਾਰ ਹੋ ਜਾਂਦਾ ਜੀ ਬਾਬੇ ਦਾ।
ਮਾਤਾ ਦਾ ਸ਼ਿੰਗਾਰ ਹੋ ਗਿਆ ਜਾਂ ਗੰਗਾ ਮਾਈ ਦਾ ਸ਼ਿੰਗਾਰ ਹੋ ਗਿਆ, ਇਹ ਉਸ ਤਰੀਕੇ ਨਾਲ ਹੀ ਅਸੀਂ ਇਹਨਾਂ ਨੂੰ ਲੈ ਕੇ ਜਾਂਦੇ।
ਅੱਛਾ ਅੱਛਾ, ਤੇ ਇਹ ਆਪਣੇ ਹੱਥ ਹੀ ਤਿਆਰ ਕਰਦੇ ਹੋ?
ਇਹ ਆਪਣੇ ਹੱਥੀਂ ਤਿਆਰ ਕਰਨਾ ਜੀ।
ਵੀਰੇ, ਕਾਵੜ ਲੈ ਕੇ ਜਾ ਰਹੇ ਹੋ, ਪਤਾ ਕਿ ਕਾਵੜ ਦਾ ਮਤਲਬ ਕੀ ਹੈ?
ਕਾਵੜ ਦਾ ਮਤਲਬ ਜੀ, ਸਾਉਣ ਦੇ ਮਹੀਨੇ ਵਿੱਚ ਸ਼ਿਵ ਸ਼ੰਕਰ ਨੂੰ ਪੂਜਾ ਪਾਠ ਦਾ ਹੀ ਦਰਜਾ ਦਿੱਤਾ ਗਿਆ, ਇਸ ਕਰਕੇ ਜੋ ਵੀ ਭਗਤ ਹੈ ਪੂਜਾ ਪਾਠ ਵਾਸਤੇ ਹੀ ਲੈ ਕੇ ਜਾਂਦੇ ਨੇ।
ਅੱਛਾ, ਇਹਦੇ ਵਿੱਚ ਇਦਾਂ ਹੋਇਆ ਕਿ ਕੋਈ ਵੀ ਮਨ ਦੇ ਵਿੱਚ ਇੱਛਾ ਲੈ ਕੇ ਜਾ ਰਹੇ ਹੋ ਤੇ ਉਹ ਇੱਛਾ ਜਿਹੜੀ ਹੈ ਪੂਰੀ ਹੁੰਦੀ ਹੈ?
ਬਿਲਕੁਲ ਬਿਲਕੁਲ ਹੁੰਦੀ ਹੈ ਜੀ।
ਪੂਰੀ ਹੁੰਦੀ।
ਹਾਂਜੀ, ਮੇਰੇ 32 ਸਾਲ ਹੋ ਗਏ ਜੀ, 32ਵੀਂ ਕਾਵੜ ਹੈ ਮੇਰੀ ਰੈਗੂਲਰ।
ਅੱਛਾ, 32 ਸਾਲ ਹੋ ਗਏ, ਕਿਆ ਬਾਤ ਹੈ।
ਹਾਂਜੀ,
ਅੱਛਾ, ਕਿਹੜੀਆਂ ਇੱਛਾ ਨੇ ਜੋ ਕਿ ਪੂਰੀ ਹੋ ਗਈ, ਅੱਜ ਤੁਸੀਂ ਕੈਮਰਾ ਅੱਗੇ ਕਹਿਣਾ ਚਾਹੋਗੇ?
ਬਿਨਾਂ ਮੰਗੇ ਤੇ ਸਭ ਕੁਝ ਮਿਲ ਜਾਂਦਾ ਜੀ।
ਕਿਆ ਬਾਤ ਹੈ,
ਬਹੁਤ ਵਧੀਆ ਸਾਰਾ ਕੁਝ, ਲਾਈਫ ਪਾਰਟਨਰ ਬਹੁਤ ਵਧੀਆ, ਮੇਰੇ ਦੋ ਬੱਚੇ ਆ, ਦੋਵੇਂ ਸੈੱਟ ਆ ਬਾਹਰ ਜੀ।
ਕਿਆ ਮਤਲਬ ਕੋਈ ਕਮੀ ਨਹੀਂ।
ਸਾਰਾ ਕੁਝ ਵਧੀਆ, ਮਤਲਬ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਕੋਈ ਇੱਕ ਪੈਸੇ ਦੀ ਕਮੀ ਨਹੀਂ ਜੀ।
ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮੇਂ ਜਿਹੜਾ ਹੈ ਸਾਨੂੰ ਦਿੱਤਾ ਹੈ।
ਹਾਂ ਹਾਂ।
ਸੋ ਤੁਸੀਂ ਦੇਖ ਸਕਦੇ ਹੋ ਲੁਧਿਆਣੇ ਦੇ ਵਿੱਚ ਮੌਜੂਦ ਆ, ਜਿੱਥੇ ਕਿ ਕਾਵੜ ਲੈ ਕੇ ਜਾ ਰਹੇ ਨੇ। ਇਹਨਾਂ ਦੇ ਕੁਝ ਟੀਮ ਮੈਂਬਰ ਨੇ, ਪੈਰ ਇਹਨਾਂ ਦੇ ਨਹੀਂ ਰੁਕਣਗੇ। ਤੁਸੀਂ ਦੇਖ ਸਕਦੇ ਹੋ ਕੁਝ ਲੋਕਾਂ ਨੇ ਤਾਂ ਮਤਲਬ ਕਿ ਵਿੱਚ ਨਾ ਸਲੀਪਰ ਪਾਈਆਂ ਹੋਈਆਂ, ਨਾ ਜੁੱਤੇ ਪਾਏ ਹੋਏ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਕਾਵੜ ਲੈ ਕੇ ਜਾ ਰਹੇ ਨੇ, ਬਹੁਤ ਵਧੀਆ ਤਰੀਕੇ ਨਾਲ ਜਿਹੜੇ ਲੈ ਕੇ ਜਾ ਰਹੇ ਨੇ।